दावे के साथ कह रही हूँ कि हमारे जितने भी बिहारवासी बिहार से बाहर गए हैं, बिहारवासी को मैं वादे करती हूँ कि आप सभी लोग इसी छठ में आप सभी लोग यहाँ आइए और इसके बाद कभी बाहर जाने का नौबत नहीं आएगा। सभी लोग को 10,000 से 15,000 की रोजी रोजगार।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਸਮੇਂ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਹੋਈ ਘਟਨਾ ਤੋਂ ਬਾਅਦ, ਜਿੱਥੇ ਕਿ ਇੱਕ 5 ਸਾਲ ਦੇ ਮਾਸੂਮ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਇੱਕ ਪ੍ਰਵਾਸੀ ਦੇ ਦੁਆਰਾ, ਜੋ ਕਿ ਯੂਪੀ ਦੇ ਵਿੱਚ ਵੀ 7 ਸਾਲ ਦੀ ਕੈਦ ਕੱਟ ਗਿਆ ਸੀ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਕਾਫੀ ਜ਼ਿਆਦਾ ਮਾਹੌਲ ਗਰਮਾਇਆ ਹੋਇਆ ਅਤੇ ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਗਲਤ ਪ੍ਰਵਿਰਤੀ ਵਾਲੇ ਪ੍ਰਵਾਸੀ ਨੇ, ਉਹਨਾਂ ਨੂੰ ਹੁਣ ਆਪਣੇ ਸਟੇਟ ਦੇ ਵਿੱਚ ਵਾਪਸ ਚਲਿਆ ਜਾਣਾ ਚਾਹੀਦਾ ਹੈ। ਤੇ ਇਸ ਸਭ ਦੇ ਵਿਚਕਾਰ ਇੱਕ ਵੀਡੀਓ ਬਿਹਾਰ ਦੀ ਇੱਕ ਵਿਧਾਇਕਾ, ਇੱਕ ਐਮਐਲਏ ਦੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਸਾਫ਼ ਤੌਰ ਤੇ ਕਹਿ ਰਹੀ ਹੈ ਕਿ ਇਸ ਛਠ ਪੂਜਾ ਤੇ ਜਿੰਨੇ ਵੀ ਬਿਹਾਰ ਦੇ ਰਹਿਣ ਵਾਲੇ ਨੇ, ਜਿੰਨੇ ਵੀ ਬਿਹਾਰ ਦੇ ਨਾਗਰਿਕ ਨੇ, ਚਾਹੇ ਉਹ ਕਿਹੜੀਆਂ ਵੀ ਸਟੇਟਾਂ ਦੇ ਵਿੱਚ ਰਹਿੰਦੇ ਹੋਣ, ਉਹ ਵਾਪਸ ਆਪਣੇ ਬਿਹਾਰ ਆ ਜਾਣ, ਜਿੱਥੇ ਕਿ ਉਹਨਾਂ ਨੂੰ 15 ਤੋਂ 20 ਹਜ਼ਾਰ ਰੁਪਇਆ ਮਹੀਨੇ ਦਾ ਰੁਜ਼ਗਾਰ ਦਿੱਤਾ ਜਾਵੇਗਾ ਅਤੇ ਨਾਲ ਹੀ ਇਸ ਚੀਜ਼ ਦੀ ਵੀ ਗਰੰਟੀ ਦਿੱਤੀ ਜਾਵੇਗੀ ਕਿ ਰੁਜ਼ਗਾਰ ਉਹਨਾਂ ਦਾ ਹਮੇਸ਼ਾ ਰਹੇਗਾ, 15 ਤੋਂ 20 ਹਜ਼ਾਰ ਰੁਪਇਆ ਮਹੀਨਾ। ਅਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਤੁਹਾਨੂੰ ਕਿਸੇ ਹੋਰ ਸਟੇਟ ਦੇ ਵਿੱਚ ਜਾਣ ਦੀ ਲੋੜ ਨਹੀਂ ਪਵੇਗੀ, ਤੁਸੀਂ ਆਪਣੀ ਸਟੇਟ, ਆਪਣੇ ਘਰ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਇੱਥੇ ਕਮਾਈ ਕਰੋ ਅਤੇ 15 ਤੋਂ 20 ਹਜ਼ਾਰ ਰੁਪਏ ਦੀ ਗਰੰਟੀ ਇਸ ਐਮਐਲਏ ਵੱਲੋਂ ਲਈ ਗਈ ਹੈ ਸਾਰੇ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ। ਸੋ ਤੁਹਾਡਾ ਇਸ ਬਾਰੇ ਜ਼ਰੂਰ ਕੀ ਕਹਿਣਾ, ਕਮੈਂਟ ਕਰਕੇ ਦੱਸਣਾ ਤੇ ਇਸ ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਤੇ ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ। ਹੁਣ ਦੇਖੋ ਇਹ ਵਾਇਰਲ ਹੋ ਰਹੀ ਵੀਡੀਓ।
दावे के साथ कह रही हूँ कि हमारे जितने भी बिहारवासी बिहार से बाहर गए हैं, बिहारवासी को मैं वादे करती हूँ कि आप सभी लोग इसी छठ में आप सभी लोग यहाँ आइए और इसके बाद कभी बाहर जाने का नौबत नहीं आएगा। सभी लोग को 10,000 से 15,000 की रोजी रोजगार।